ਸਤਿ ਸ਼੍ਰੀ ਅਕਾਲ ਜੀ, Patiala Fashion Boutique ਤੁਹਾਡਾ ਬਹੁਤ ਬਹੁਤ ਸਵਾਗਤ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਦੇਖੋ ਕਿੰਨੇ ਸੋਹਣੇ ਤੁਹਾਡੇ ਲਈ ਪ੍ਰਿੰਟਡ ਸੂਟ ਲੈ ਕੇ ਆਏ ਆ, ਜਿਹੜੇ ਕਿ ਰਹਿਣਗੇ ਟਿਸਟਾ ਬਰੈਂਡ ਦੇ। ਬਹੁਤ ਵਧੀਆ ਇਹ ਕਾਟਨ ਹੈਗੀ ਹੈ ਜੀ, ਇਹਦੇ ਨੀਚੇ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ। ਟਿਸਟਾ ਦੇਖੋ, ਮੈਂ ਤੁਹਾਨੂੰ ਮੋਹਰ ਵੀ ਦਿਖਾ ਦਿੱਤੀ ਇਹਦੀ। ਤੇ ਸਾਰੇ ਜਿਹੜੇ ਰੰਗ ਪ੍ਰਿੰਟ ਨੇ ਬਹੁਤ ਜ਼ਿਆਦਾ ਸੋਹਣੇ ਨੇ। ਜਿਹੜੀ ਵੀ ਮੇਰੀ ਭੈਣ ਨੇ ਸੂਟ ਲੈਣਾ ਜੀ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਆਈ ਜਾਂਦਾ ਜੀ, ਰੇਟ ਵੀ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਤੁਸੀਂ ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਦੇਖੋ ਕਿੰਨੇ ਸੋਹਣੇ ਇਹਦੇ 'ਚ ਰੰਗ ਪ੍ਰਿੰਟ ਹੈਗੇ ਨੇ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ। ਤੁਸੀਂ ਮੋਹਰ ਵੀ ਚੈੱਕ ਕਰ ਸਕਦੇ ਹੋ, ਕੰਨੀ ਦੇ ਉੱਪਰ ਵੀ ਇਹਦੀ ਟਿਸਟਾ ਦੀ ਮੋਹਰ ਆਏਗੀ ਤੇ ਪਿਓਰ ਕਾਟਨ ਦੇ ਸੂਟ ਨੇ ਬਹੁਤ ਸੋਹਣੇ। ਇਹ ਸੂਟ 5 ਮੀਟਰ ਕੱਟ ਮਿਲੇਗੀ ਜੀ, ਵਿਦਆਊਟ ਦੁਪੱਟਾ ਨੇ। ਜਿਹੜਾ ਰੇਟ ਸ਼ੋ ਹੋ ਰਿਹਾ ਜੀ, ਬਿਨਾਂ ਦੁਪੱਟੇ ਤੋਂ ਹੋ ਰਿਹਾ। ਦੇਖੋ ਕਿੰਨੇ ਸੋਹਣੇ ਰੰਗ ਪ੍ਰਿੰਟ ਨੇ। ਗਰਮੀਆਂ ਦੇ ਵਿੱਚ ਆਪਾਂ ਪਹਿਨਾਂਗੇ ਤਾਂ ਇੰਨੇ ਲਾਈਟ weight ਇਹ ਕੱਪੜਾ ਹੈਗਾ ਜੀ, ਬਹੁਤ ਸੋਹਣੇ ਇਹਦੇ 'ਚ ਰੰਗ ਪ੍ਰਿੰਟ ਆਏ ਹੋਏ ਨੇ। ਇਹ ਸੂਟ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ ਲੈ ਸਕਦੇ ਹੋ। ਬਾਕੀ ਜੇ ਦੁਪੱਟਾ ਡਾਈ ਕਰਾਉਣਾ ਹੋਇਆ ਜੀ, ਤੁਸੀਂ ਦੱਸ ਸਕਦੇ ਹੋ। ਦੇਖੋ ਕਿੰਨੇ ਸੋਹਣੇ ਸਾਰੇ ਰੰਗ ਆਪਾਂ ਜਿਹੜਾ ਤੁਹਾਨੂੰ ਦਿਖਾਵਾਂਗੇ ਜੀ, ਪ੍ਰਿੰਟ ਤੇ ਅਲੱਗ ਪ੍ਰਿੰਟ ਰਹਿਣਗੇ। ਰੰਗ ਦੇਖੋ ਕਿੰਨੇ ਸੋਹਣੇ ਨੇ। ਇੱਕ ਇੱਕ ਡਿਜ਼ਾਈਨ ਦੇ ਵਿੱਚ ਦੋ ਦੋ ਕਲਰ ਹੈਗੇ ਨੇ ਜੀ, ਜਿਹੜਾ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ। ਬਾਕੀ ਤੁਸੀਂ ਦੱਸਿਓ ਜੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਨੇ। ਤੇ ਅਲੱਗ ਜੀ ਆਪਾਂ ਤੁਹਾਡੇ ਲਈ ਅੱਜ ਕਾਟਨ ਦੇ ਸੂਟ ਲੈ ਕੇ ਆਏ ਆ। ਦੁਬਾਰਾ ਰਿਪੀਟ ਕਰਾ ਰਹੇ ਹਾਂ ਜੀ ਤੁਹਾਨੂੰ, ਜਿਹੜਾ ਵੀ ਮੇਰੀ ਭੈਣ ਨੇ ਲੈਣਾ ਹੋਇਆ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਠੀਕ ਹੈ ਜੀ, ਵਰਲਡ ਵਾਈਡ ਸ਼ਿਪਿੰਗ ਆਪਣੀ ਅਵੇਲੇਬਲ ਹੈ। ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਘਰ ਬੈਠੇ ਸੂਟ ਜਿਹੜਾ ਮੰਗਵਾ ਸਕਦੇ ਹੋ। ਦੱਸਿਓ ਜੀ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ। ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਹੋਰ ਵੀ ਕਾਫੀ ਸੂਟ ਜਿਹੜੇ ਕਢਾਈ ਵਾਲੇ ਹੋ ਗਏ ਜੀ, ਮਸ਼ੀਨ ਵਰਕ ਹੋ ਗਏ, ਹੈਂਡ ਵਰਕ ਹੋ ਗਏ, ਪਾਉਂਦੇ ਰਹਿੰਦੇ ਆ। ਤੇ ਆਪਾਂ ਕਾਟਨ ਦੇ ਸੂਟ ਅੱਜ ਤੁਹਾਡੇ ਲਈ ਬਹੁਤ ਸੋਹਣੇ ਲੈ ਕੇ ਆਏ ਸੀਗੇ ਟਿਸਟਾ ਬ੍ਰਾਂਡ ਦੇ। ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ। ਠੀਕ ਹੈ ਜੀ, ਜਿਹੜਾ ਸੂਟ ਤੁਸੀਂ ਲੈਣਾ ਹੋਇਆ ਜਲਦੀ ਜਲਦੀ ਆਰਡਰ ਕਰ ਦਿਓ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।